ਆਈਡੀ ਲਾਣੀ ਹੈ ਆਹੋ ਕਟਾਏ ਆਹਤੀ ਵਿਖਾਓ ਨਹੀਂ ਲਾਣੀ ਹੈ ਹੋਲਦੀ जी फोजू साहब अपना नाम दस के ਕੀ ਕਹਿਣਾ ਚਾਹੋਗੇ ਅੱਜ ਜੂਨ 1984 ਮੌਕੇ ਇੱਥੇ ਪਹੁੰਚੇ ਜੇ ਤੁਸੀਂ ਧਰਮ ਖਾਤਰ ਆਪਣੀਆਂ ਫੌਜ ਦੀਆਂ ਨੌਕਰੀਆਂ ਵੀ ਛੱਡੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਮੈਂ ਸਿੱਖ ਧਰਮੀ ਫੌਜੀ ਅਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗਰਦਾਸ ਹੋ ਬੋ ਰਿਹਾ ਔਰ ਮੈਂ ਅੱਜ ਦੇ ਦਿਨ ਦੇ ਉੱਤੇ ਪ੍ਰਸ ਦਾ ਵੀ ਧੰਨਵਾਦ ਜਿੱਥੇ ਕਰਦਾ ਉੱਥੇ ਮੈਂ ਸਮੂਹ ਸੰਗਤ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਦਰਦ ਨੂੰ ਪ੍ਰਸ ਵਾਲੇ ਪਹੁੰਚਾਉਂਦੇ ਨੇ ਤੇ ਸੱਜਣ ਮਿੱਤਰ ਜਿਹੜੇ ਦੇਸ਼ ਵਿਦੇਸ਼ ਦੇ ਜਿਹੜੇ ਸੰਗਤਵਾ ਜਿਹੜੀ ਸਾਡੇ ਨਾਲ ਸਾਥ ਦੇ ਰਹੀ ਆ ਔਰ ਮੈਂ ਗੱਲ ਕਹਿੰਦਾ ਕਿ ਅੱਜ ਜਿਹੜਾ ਸਿੱਖ ਕੌਮ ਵਾਸਤੇ ਸਭ ਤੋਂ ਮਾੜਾ ਦੇਣਵਾ ਕਿ ਜਿਸ ਦਿਨ ਸਾਡੀ ਕੌਮ ਦੇ ਉਹ ਜਰਨੈਲ ਉਹ ਸੰਤ ਸ਼ਹੀਦ ਹੋਏ ਨੇ ਕਿ ਜਿਹਨੇ ਆਪਣੇ ਧਰਮ ਤੇ ਕੌਮ ਦੇ ਖਾਤਰ ਸਾਡੇ ਹੱਕਾਂ ਵਾਸਤੇ ਜਿਹੜੇ ਲੜਾਈ ਲੜਦੇ ਸੀ ਉਹ ਮਿਲ ਕੇ ਅੱਜ ਦੇ ਸ਼ਹਾਦਤ ਦੇ ਕੇ ਔਰ ਮੈਂ ਇਹ اپੀਲ ਕਰਨੀ ਚਾਹੁੰਦਾ ਕਿ ਜਿਹੜੇ ਆਮ ਬੰਦੇ ਜਿਹੜੇ ਨੇ 6 ਜੂਨ ਦੇ ਤੇ ਹੁੱਲੜਬਾਜੀ ਕਰਦੇ ਨੇ ਇਹਨਾਂ ਨੂੰ 11 ਮਹੀਨੇ ਜਿਹੜੀ ਕੋਈ ਕਾਰਵਾਈ ਕਰਨੀ ਚਾਹੀਦੀ ਤੇ ਇਹ ਮਹੀਨਾ ਜਿਹੜਾ ਸ਼ਾਂਤ ਮਈ ਦੇ ਟੰਗ ਦੇਣਾ ਕਰਨਾ ਚਾਹੀਦਾ ਔਰ ਜਿੱਡਾ ਸੰਤ ਸਾਡੇ ਹੱਕਾਂ ਵਾਸਤੇ ਲੜ ਰਿਹਾ ਸੀ ਜਿਵੇਂ ਉਹ ਸਾਡੇ ਆਪਣੇ ਸਿੱਖੀ ਵਾਸਤੇ ਕਰ ਰਹੀ ਉਹਦਾ ਸੰਦੇਸ਼ ਜਿਹੜਾ ਸਾਨੂੰ ਵਰਲਡ ਦੇ ਵਿੱਚ ਪਹੁੰਚਾਉਣ ਦੀ ਜਿਹੜੀ ਲੋੜ ਆ ਔਰ ਅੱਜ ਦੁੱਖ ਦੀ ਗੱਲ ਕੀ ਆ ਕਿ ਜਿਹੜੇ ਅੱਜ ਤੋਂ ਪਹਿਲਾਂ ਜੇਕਰ ਸਿੱਖ ਇਤਿਹਾਸ ਤੇ ਛਾਤੀ ਮਾਰੀਏ ਸਾਡੇ ਉਤੇ ਬਾੜੀ ਹਮਲੇ ਜਿਹੜੇ ਹੋਏ ਨੇ ਔਰ ਉਹ ਜਿਹੜੇ ਹੀ ਆਮ ਕਰਪਾਣਾ ਨੇ ਜਾਂ ਟਾਲਾ ਕਰਪਾਣਾ ਦੀ ਲੜਾਈ ਸੀ ਲੇਕਿਨ ਜਿਹੜਾ ਜੂਨ 84 ਦਾ ਜਿਹੜਾ ਹਮਲਾ ਵਾ ਇਹਦੇ ਉਤੇ ਦੋ ਚੀਜ਼ਾਂ ਦੇ ਉਤੇ ਵਿਚਾਰ ਕਰਨ ਦੀ ਲੋੜ ਆ ਕਿ ਸਭ ਤੋਂ ਪਹਿਲਾਂ ਸਾਡੇ ਆਪਣੇ ਉਸ ਦੇਸ਼ ਦੀ ਸਰਕਾਰ ਨੇ ਕੀਤਾ ਜਿਹੜੀ ਸਾਡੀ ਜਾਨ ਮਾਲ ਦੀ ਰਾਖੀ ਕਰਦੀ ਆ ਉਹਨੇ ਖੁਦ ਹਮਲਾ ਆਪ ਕੀਤਾ ਦੂਸਰਾ ਉਹ ਹਥਿਆਰ ਵਰਤੇ ਨੇ ਟੈਂਕ ਦੇ ਤੋਪਾਂ ਜਿਹੜੇ ਮਲਕ ਵਿੱਚ ਜਿਹੜਾ ਨੇ ਬਾਹਰ ਜਿਹੜੇ ਦੇਸ਼ਾਂ ਦੇ ਦੂਸਰੇ ਦੇਸ਼ਾਂ ਦੇ ਉਤੇ ਜਿਹੜੇ ਵਰਤੇ ਜਾਂਦੇ ਨੇ ਔਰ ਅੱਜ ਜਿਹੜੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਆ ਔਰ ਸਾਨੂੰ ਬੋਲੰਟੀ ਲੋੜ ਕਿਉਂ ਪਈ ਇਸ ਤੇ ਵਿਚਾਰ ਕਰਨ ਦੀ ਲੋੜ ਇਹ ਮੁਤਾਜ ਹੈ ਸਾਰਾ ਧਰਮੀਫੋ ਜਿਆ ਸੋਚਣ ਸਮਝਣ ਤੇ ਵਿਚਾਰਨ ਦੀ ਗੱਲ ਆ ਕਿ ਇਹਨਾਂ ਨੇ 40 ਸਾਲ ਦੇ ਵਿੱਚ ਜਿਹੜਾ ਵਾ ਅੱਜ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ ਜਿਹੜਾ ਹੀ ਸਾਰੀਆਂ ਸਰਕਾਰਾਂ ਨੇ ਨਾਲ ਕੇ ਕਰਨ ਦੇ ਨਾਲ ਇਹਨਾਂ ਨੇ ਅਤਵਾਦ ਦੇ ਨਾਲ ਜੋੜ ਦਿੱਤਾ ਤੇ ਜਿਹੜਾ ਹੀ ਆਮ ਲੋਕਾਂ ਦੇ ਵਿੱਚ ਇਹ ਪਾ ਗਿਆ ਕਿ ਜਿਹੜਾ ਹਮਲਾ ਸੀ ਅਤਵਾਦਿਕ ਕਰਕੇ ਜਿਹੜਾ ਹੋਇਆ ਔਰ ਹੁਣ ਜਿਹੜਾ ਸ਼ਰੋਮੀ ਘਟੀ ਜਿਹੜੀ ਆਪਣਾ ਮਰਤੀਰਾ ਵਰਤ ਰਹੀ ਆ ਸਾਡੇ ਉੱਤੇ ਉਹਨਾਂ ਨੇ ਇਹ ਕੀਤਾ ਵਾਝੇ ਚਮਲ ਕੇ ਵੀ ਸਾਡੇ 4 ਮਤੇ ਜਿਹੜੇ ਨੇ ਲਗਾਤਾਰ ਮਤੇ ਦੇ ਮਤਾ ਮਤੇ ਦੇ ਮਤਾ ਪਾ ਕੇ ਸਾਡੀ ਕੁਰਬਾਨੀ ਜਿਹੜੀ ਧਰਮੀ ਫੌਜ ਜਿਹੜੀ ਮਿੱਟੀ ਚ ਮਲਾ ਰਹੀ ਆ ਔਰ ਅੱਜ ਸਾਨੂੰ ਇਸ ਕਰਕੇ ਲੋੜ ਪਈ ਆ ਪ੍ਰਸ ਦੇ ਥਰੂ ਆਉਣ ਦੀ ਇਸ ਕਰਕੇ ਸਾਨੂੰ ਦਰਬਾਰ ਸਾਹਿਬ ਆ ਕੇ ਆਪਣੀ ਕੁਰਬਾਨੀ ਨੂੰ ਆਪ ਜਾ ਕੇ ਕਰਨੀ ਲੋੜ ਆ ਕਿ 84 ਜਵਾਂ ਇਹਨਾਂ ਨੇ ਆਮ ਸਿੱਖਾਂ ਨੂੰ ਆਤਵਾ ਦਾ ਜੋਰ ਦਾ ਸਾਡੇ ਨਾਂ ਮਤੇਵਾ ਕੇ ਮਿਟਾਤੇ ਅਹੀਂ 10 ਸਾਲਾਂ ਨੂੰ ਖਤਮ ਹੋ ਗਏ ਤੇ ਸਾਡੀ ਧਰਮੀ ਇਹ ਜਿਹੜਾ 84 ਜਿਹੜਾ ਰਫਾ ਦਫਾ ਹੋ ਜਾਊਗਾ ਇਸ ਕਰਕੇ ਸਾਨੂੰ ਅੱਜ ਜਿਹੜੀ ਇਹ ਬੋਲਣ ਦੀ ਲੋੜ ਪਈ ਇਹ ਜਿਹੜਾ ਇੱਕ ਕਿਸ ਨੀਤ ਦੇ ਨਾਲ ਇਹਨਾਂ ਨੇ ਜਿਹੜਾ ਹਮਲਾ ਕੀਤਾ ਇਹਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਆ ਸਰਕਾਰ ਨੇ ਬੜੀ ਘਿਰਾਈ ਤੱਕ ਕਈ ਵਾਰੀ ਕਹਿੰਦੇ ਨਾ ਅਚਾਨਕ ਹਮਲਾ ਹੋਇਆ ਮੈਨਾਂ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ اچانک ਹਮਲਾ ਨੇ ਹੋਇਆ ਬੜੀ ਯੋਜਨਾਬੰਦ ਤਰੀਕੇ ਨਾਲ ਬਰਤਾਨੀਆਂ ਦੀ ਸਰਕਾਰ ਦੇ ਨਾਲ ਰਲ ਕੇ ਇੱਥੇ ਸਾਰੇ ਜਿਹੜੇ ਇੱਥੇ ਦੀ ਦਰਬਾਰ ਦਾ ਮਾਡਲ ਬਣਾ ਕੇ ਉਹ ਤੋਂ ਤਰ੍ਹਾਂ ਹਾਸਲ ਕਰਾ ਕੇ ਜਿਹੜਾ ਹੋਇਆ ਸੀ ਔਰ ਸਾਰੇ ਸੰਦੇਸ਼ ਜਿਹੜੇ ਚੇਤਾਣੇ ਬਣੇ ਜਿਹੜੇ ਸੀ ਆਰਮੀ ਦਾ ਨਾਲ ਉਹਨਾਂ ਕਦੇ ਫੇਰ ਜਾ ਕੇ ਕੀਤਾ ਵਾ ਔਰ ਇਹ ਜਿਹੜਾ ਵਾ ਹਮਲਾ ਜਿਹੜਾ ਹੀ ਇਹਨਾਂ ਦੀ ਨੀਤ ਇਹ ਹੀ ਕਿ ਜਿਹੜਾ 15-18 ਸਾਲ ਤੋਂ ਲੱਗਾ 35-40 ਸਾਲ ਤੱਕ ਪਗੜੀ ਧਾਰੀ ਕੋਈ ਵੀ ਸਿੱਖ ਜਿਹੜਾ ਵਾ ਇਹਨੂੰ ਖਤਮ ਕਰਕੇ ਇਹਨਾਂ ਨੇ ਮਲਕੇ ਜਿਹੜਾ ਸੀ ਸਾਰਾ ਕੌਮ ਨੂੰ ਖਤਮ ਕਰ ਦੇਣਾ ਇਹਨਾਂ ਨੇ ਇੱਕ ਇੱਥੇ ਵਿਚਾਰ ਕਰਨ ਦੀ ਲੋੜ ਆ ਕਿ ਜੇ ਮਲਕੇ ਦਰਬਾਰ ਸਾਹਿਬ ਦੇ ਤਾ ਾਕਾਦ ਤੱਕ ਦੇ ਸੰਤ ਪੰਡਰਾਲੇ ਜਿਹੜੇ ਬਾਹਰ ਜਿਹੜਾ 35 37 ਜਿਹੜਾ ਗੁਰਦੁਆਰਾ ਹੈ ਉੱਥੇ ਸੰਤ ਪੰਡਰਾਲਾ ਨਹੀਂਗਾ ਇਸ ਕਰਕੇ ਇਥੋਂ ਸਾਨੂੰ ਸਮਝ ਲੈਣਾ ਕਿ ਸਿੱਖ ਕੌਮ ਨੂੰ ਜਿਹੜਾ ਵਾ ਇਹ ਮਾਰਨ ਦੀ ਨੀਤ ਤੇ ਨਾ ਖਤਮ ਕਰ ਲਈ ਨੀ ਤਾਂ ਹੋਇਆ ਸੀ ਔਰ ਇਹਨਾਂ ਨੇ ਇਹ ਵੀ ਗੱਲ ਕਹ ਤਾਰੀ ਹੀ ਦਿਲ ਚ ਕਿ ਪੰਜਾਬ ਚੋਂ ਸਿੱਖ ਕਦਮ ਕਰਕੇ ਤੇ ਵੇ 25 ਸਾਲ ਜਿਹੜਾ ਵਾ ਆਉਂਦੇ ਸਮੇਂ ਤੱਕ ਪੰਜਾਬ ਦੇ ਚੋਂ ਕੋਈ ਸਿੱਖ ਬੱਚਾ ਜਿਹੜਾ ਉਹ ਕੋੜੀ ਨਹੀਂ ਚੜੇਗਾ ਇਹਨਾਂ ਦਾ ਇਹ ਵਿਚਾਰ ਕਰਕੇ 84 ਜਿਹੜਾ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਵਿਚਾਰ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਕਿ ਜੇਕਰ ਅਸੀਂ 84 ਦੇ ਉੱਤੇ ਗੱਲ ਕਰਦੇ ਆ ਤਾਂ ਸਾਨੂੰ ਹੋਰ ਨਾਲ ਚੀਜ਼ਾਂ ਲਈ ਜਿਹੜੇ ਵਿਚਾਰ ਕਰਨੀ ਲੋੜ ਆ ਕਿ ਜੂਨ 1984 ਦਾ ਟੈਂਕ ਤੇ ਤੋਪਾਂ ਨਾਲ ਹਮਲਾ ਹੁੰਦਾ ਆਕਾਲ ਤੰਸ ਢਾਟੇ ਨਹੀਂ ਹੁੰਦਾ ਹਜ਼ਾਰਾਂ ਨਿਰਦੋਸ਼ੀ ਸੰਗਤ ਮਾਰੀ ਜਾਂਦੀ ਆ 10-12 ਸਾਲ ਪੰਜਾਬ ਜਿਹੜਾ ਵਾ ਸੰਤਾਪ ਕੋਪੋੜਦਾ ਲੇਕਿਨ ਉਹਦੇ ਵਿੱਚ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਲੇਕਿਨ ਸੁਲਤਾਨ ਕੋ ਲੋਦੀ ਇੱਕ ਪੁਲਸ ਦੀ ਗੋਲੀ ਚੱਲਦੀ ਆ ਉਹਦਾਂ ਨੇ ਜਿੱਥੇ ਇੱਕ ਇਟਮਲੀ ਉਖੜਦੀ ਔਰ ਉਹਦੇ ਬਾਰੇ ਆਮ ਮੀਟਿੰਗਾਂ ਤਾਂ ਮਿਸ ਸਾਹਿਬ ਨੇ ਕੀਤੀ ਪ੍ਰਧਾਨ ਸਾਹਿਬ ਨੇ ਉਸ ਤੋਂ ਬਾਅਦ ਉਹਨਾਂ ਨੇ ਅੰਤਰਮ ਕੱਢੀ ਮੀਟਿੰਗ ਕੀਤੀ ਔਰ ਹੰਗਾਮੇ ਜਵਾਬ ਇਹਨਾਂ ਨੇ ਜਰਨਲ ਲਾਚੜਾ ਸਦਿਆਵਾ ਔਰ ਉਸ ਤੋਂ ਬਾਅਦ ਸਰਦਾਰ ਬਾਬਲ ਦੇਤੇ ਸੋਗੇਰ ਸਾਹਿਬ ਬਾਦ ਦੇ ਉਤੇ ਹਮਲਾ ਹੋ ਉਹਦਾ ਮੈਂ ਖੁਦ ਉਤੇ ਪ੍ਰਸ ਦੇ ਵਿੱਚ ਹਾਂ ਔਰ ਉਥੇ ਗੋਲੀਆਂ ਵਿਖਾ ਕੇ ਜਿਹੜੀ ਡਿਉੜੀ ਦੇ ਉਤੇ ਗੋਲੀ ਦਾ ਦਾਗ ਲੱਗਾ ਇਹਨਾਂ ਨੇ ਖੁਦ ਇਹ ਬਿਆਨ ਪ੍ਰਧਾਨ ਸਾਹਿਬ ਨੇ ਦਿੱਤਾ ਵਾ ਕਿ ਇਹ ਸੁਖਬੀਰ ਬਾਦ ਦੇ ਹਮਲਾ ਨਹੀਂ ਹੋਇਆ ਇਹ ਅਕਾਲ ਤਖਤ ਦੇ ਉਤੇ ਹਮਲਾ ਹੋਇਆ ਕਿਉਂਕਿ ਇਹ ਅਕਾਲ ਤਖਤ ਦੇ ਜਥੇਦਾਨ ਦੇ ਹੁਕਮ ਨਾਲ ਬੈਠਾ ਨਾ ਇਹ ਤੇ ਬੇਤੀ ਕਰੀ ਜੋ ਸੰਗਠ ਸੰਗਤ ਨੂੰ ਕਿ ਇਹਨਾਂ ਸਾਨੂੰ ਗਮਰਾਹ ਕਰਦੇ ਰਹਿਣਾ ਇਹਨਾਂ ਕੋਈ ਜਵਾਬ ਮੰਗਣ ਦੀ ਲੋੜ ਆ ਤੇ ਜੇਕਰ ਸੁਖਬੀਰ ਬਾਦਲ ਆਕਾਲ ਪਖਤ ਦੇ ਹੁਕਮ ਦੇ ਨਾਲ ਬੈਠਾ ਸੀ ਤਾਂ ਆਕਾਲ ਪਖਤ ਦੇ ਤੇ ਹਮਲਾ ਹੋਇਆ ਤੇ ਜਿਹੜਾ ਟੈਂਕ ਦੇ ਤੋਪਾਂ ਨਾਲ ਜੂਨ 1984 ਦੇ ਵਿੱਚ ਹਮਲਾ ਹੋਇਆ ਉਹ 41 ਸਾਲ ਦੇ ਵਿੱਚ ਕਿਉਂ ਨਹੀਂ ਗੱਲ ਕੀਤੀ ਇਹਨਾਂ ਚੀਜ਼ਾਂ ਤੋਂ ਤਾਂ ਵਿਚਾਰ ਨਹੀਂ ਲੋੜਾ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਕਈ ਵਾਰੀ ਸਾਨੂੰ ਆਮ ਤੌਰ ਤੇ ਗਮਨਾਹ ਕਰਦੇ ਨੇ ਕਿ ਸਾਨੂੰ ਅੱਜ ਬੜੀ ਗੰਭੀਰਤਾ ਨਾਲ ਲੋੜਾ ਸਿੱਖ ਕੈਦੀ ਰਿਹਾਈ ਦੀ ਗੱਲ ਕਰਦੇ ਆ ਰਿਹਾਈ ਦੇ ਗੱਲਾਂ ਕਰਨ ਤੋਂ ਪਹਿਲਾਂ ਸਾਨੂੰ ਦੇਖਣਾ ਕਿ ਸਿੱਖ ਕੈਦੀ ਕਿਉਂ ਹੋਏ ਤਰਹੀਬ ਫੌਜੀਆ ਬਾਰਖਾ ਕਿਉਂ ਛੜੀਆਂ ਜਦੋਂ ਇਹਨਾਂ ਵਿਸ਼ਿਆਂ ਦੇ ਤੈਜਾਂਗੇ ਤਾਂ ਫੇਰ ਜਾ ਕੇ ਵਿਸ਼ਾ ਨਿਕਲਦਾ ਮੈਨਾਂ ਛੱਡ ਕੇ ਉਤੋਂ ਸਰਕਾਰਾਂ ਇੱਕ ਨੇ ਸਾਡੇ ਧਾਰਮਿਕ ਆਗੂ ਇੱਕ ਨੇ ਇਹਨਾਂ ਰਲ ਕੇ ਹਮਲਾ ਕੀਤਾ ਇਸ ਕਰਕੇ ਮੈਂ ਦੋ ਹੱਥ ਜੋੜ ਕੇ ਸਿੱਖ ਸੰਗਤ ਨੂੰ ਅਪੀਲ ਕਰਦਾ ਦੇਸ਼ ਵਿਦੇਸ਼ ਦੀ ਸੰਗਤ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਕੋਲ 1984 ਦਾ ਟੰਕ ਤੇ ਤੋਪਾਂ ਨਾਲ ਕੀਤੇ ਹਮਲੇ ਦਾ ਜਿਹੜਾ ਜਵਾਬ ਲੈਣਾ ਦਾ ਧਰਮੀ ਫੌਜੀਆਂ ਨੇ ਇਥੋਂ ਇਮਾਰਕਾ ਛੜਕਾ ਅੰਮ੍ਰਿਤਸਰ ਨੂੰ ਚਾਲੇ ਪਾਏ ਨੇ ਰਸਤੇ ਦੇ ਵਿੱਚ ਇਹਨਾਂ ਨੇ ਇੱਕ ਜਗਾਲੀਆਂ ਖਾਂਦੇ ਹੀ ਅਨੇਕਾ ਸ਼ਹੀਦ ਹੋ ਗਏ ਨੇ ਕਈ ਅੰਗਕੋ ਆ ਚੁੱਕੇ ਨੇ ਸਾਲਾਂ ਬੱਧੀ ਇਹਨਾਂ ਨੇ ਜੇਲਾ ਕਟਕੀਆਂ ਨੇ ਉਹਨਾਂ ਕਦੇ ਨਹੀਂ ਕਟੀਆਂ ਨੇ ਇਹਨਾਂ ਤਹਾਡੇ ਸਿੱਖ ਕੌਮ ਦੇ ਬੱਚਿਆਂ ਵਾਸਤੇ ਤੁਹਾਡੇ ਧਰਮ ਦੀ ਰਾਖੀ ਵਾਸਤੇ ਔਰ ਅੱਜ ਮੈਂ ਦੇਸ਼ ਦੇ ਉਹਦੀ ਸੰਗਤ ਨੂੰ ਅਪੀਲ ਕਰਦਾ ਕਿ ਤੁਸੀਂ ਹਲ ਹਮਾ ਕੇ 71 ਹੋ ਕੇ ਜਿਤ ਕਰੇ ਛੱਡ ਕੇ ਜੂਨ 1988 ਦਾ ਫੈਸਲਾ ਜਾ ਕਰ ਉਹਦੇ ਜਿਹਦੇ ਵਿੱਚ ਪਰਵੀ ਫੌਜੀ ਦੇ ਸਿੱਖ ਕੈਦੀਆਂ ਦੇ ਮਸਲਾ ਜਿਹੜਾ ਵਾ ਇਹ ਨਹੀਂ ਇਹਨਾਂ ਨੂੰ ਉਹ ਇਹਨੇ ਮੰਨਵਾਇਆ ਇਹਨਾਂ ਬੈਰ ਕਾ ਕਿਉਂ ਛੜੀਆਂ ਇਹਨਾਂ ਬੈਰ ਕਾ ਕਿਉਂ ਛੜੀਆਂ ਸਿੱਖ ਕੈਦੀ ਚੋਟ ਕੈਦੀ ਪਿੰਡ ਦੀ ਪੂਰਵ ਸਮਾਗਮ ਜਿਹੜਾ ਅੱਜ ਦਾ ਸ਼ਹੀਦ ਹੋ ਗਿਆ ਉਹ ਆਪਣਾ ਕੰਮ ਕਰ ਰਿਹਾ ਸੀ ਮੈਂ ਬੇਨਤੀ ਕਰ ਚੁੱਕਾ ਹਾਂ ਕਿ ਬਹੁਤ ਦੁੱਖਦਾਈ ਹੈ ਇੱਕ ਐਡਾ ਤਾਕੜਾ ਸਿੱਖ ਕੌਮ ਦਾ ਜਰਨੈਲ ਜਿਹੜਾ ਵਾ ਸ਼ਹੀਦ ਹੋਇਆ ਹੈ ਜਿਹੜਾ ਕੌਮ ਦੇ ਹੱਕਾਂ ਵਾਸਤੇ ਲੜ ਰਿਹਾ ਹੋਇਆ ਸਿੱਖੀ ਵਾਸਤੇ ਲੜ ਰਿਆ ਹੋਏ ਔਰ ਉਹਨੂੰ ਅਤਵਾਦੀ ਕਹਿ ਕੇ ਉਹਨੂੰ ਮਾਰਿਆ ਗਿਆ ਹੋਵੇ ਔਰ ਅੱਜ ਸਾਡੀ ਸਿੱਖ ਕੌਮ ਜਿਹੜੀ ਆ ਸਿੱਖ ਕੌਮ ਦੇ ਆਗੂ ਮੁੰਝ ਘੁੰਗਣੀਆਂ ਪਾ ਕੇ ਬੈਠੇ ਹੁਣ ਜਦੋਂ 6 ਜੂਨ ਆਉਂਦੇ ਤੇ ਉਹਦੇ ਨਰੇ ਲਾਉਣ ਇਹ ਬੜੀ ਵੱਡੀ ਇੱਕ ਸ਼ਰਮ ਦੀ ਗੱਲ ਵਾ ਸਾਡੀ ਸਿੱਖ ਕੌਮ ਦੇ ਅੱਗੂ ਆ ਤੁਸੀਂ ਅੱਜ ਜਿੱਥੇ ਦਾ ਸਾਹ ਉਹਨਾਂ ਨਾਲ ਜਾਂ ਤਾਂ ਮਿੱਠਾ ਉਹਨਾਂ ਨਾਲ ਮੁਲਾਕਾਤ ਹੋਈ ਜੋ ਤੁਹਾਡੀਆਂ ਲੰਬੇ ਸਮੇਂ ਤੋਂ ਮੰਗਾ ਚੱਲਦੀਆਂ ਆ ਰਹੀਆਂ ਸੀ ਘਰ ਵੀ ਪੋਚੀਆਂ ਦੀਆਂ ਉਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਵੀਰ ਜੇਕਰ ਤੁਸੀਂ ਧਾਮੀ ਸਾਹਿਬ ਨੂੰ ਮਿਲਣ ਦੀ ਗੱਲ ਕਰੋ ਤੇ ਤੁਸੀਂ ਮੰਗਾਂ ਦੀ ਗੱਲ ਕਰੋ ਤੇ ख्याल शाम तक पै जाना मैं फर्श जाके मैं छो क्या तुम जाके बेखो फर्श मैं किसाते तुर तुर के पर सामू की मिले ला रहे। लारे लारे तो बगैर कुछ नहीं मिलता